ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਯੁੱਧ ਨਸ਼ਿਆਂ ਦੇ ਵਿਰੁੱਧ ਹਲਕੇ ਦੇ ਵਿੱਚ ਮੀਟਿੰਗਾਂ, ਪ੍ਰੋਗਰਾਮ ਚੱਲ ਰਹੇ ਆ। ਮੇਰੇ ਨਾਲ ਡੀਐਸਪੀ ਫਤਿਹਗੜ੍ਹ ਚੂੜੀਆਂ ਵਿਪਨ ਕੁਮਾਰ ਜੀ, ਐਸਐਚਓ ਫਤਿਹਗੜ੍ਹ ਚੂੜੀਆਂ ਪ੍ਰਭਜੋਤ, ਸਾਡੇ ਵਾਰਡਾਂ ਦੇ ਇੰਚਾਰਜ ਸਾਹਿਬਾਨ, ਸ਼ਹਿਰੀ ਪ੍ਰਧਾਨ ਸਾਡਾ ਵੀਰ ਤੇਜਵਿੰਦਰ ਛੱਬੀ, ਸਾਡਾ ਵੀਰ ਸੁਖਵਿੰਦਰ ਜੋਸ਼ੀ ਸਾਹਿਬ, ਤਕਰੀਬਨ ਹਰ ਵਾਰਡ ਦੇ ਵਿੱਚੋਂ ਇੱਕ ਇੱਕ ਭਰਾ ਜੋ ਸਾਡਾ ਇੱਥੇ ਪਹੁੰਚਾ ਹੈ। ਅਸੀਂ ਪੂਰੇ ਸ਼ਹਿਰ ਨੂੰ, ਪੂਰੇ ਹਲਕੇ ਨੂੰ ਇੱਕ ਮੈਸੇਜ ਦੇਣ ਆਏ ਆ। ਕਿਸੇ ਕਾਰਨ ਕਰਕੇ ਜੇ ਕਿਸੇ ਦਾ ਬੱਚਾ, ਕਿਉਂਕਿ ਕਾਰਨ ਬੜੇ ਹੋ ਸਕਦੇ ਨੇ, ਸਤਾਰਾਂ ਤੋਂ ਅਠਾਰਾਂ ਸਾਲ ਤੋਂ ਵੀਹ ਸਾਲ ਦੀ ਉਮਰ ਬੱਚਿਆਂ ਦੀ ਜਿਹੜੀ ਇੱਕ ਲਾਈਨ ਚੁਣਨ ਦੀ ਹੁੰਦੀ ਹੈ, ਕਈ ਕਾਰਨਾਂ ਕਰਕੇ ਬੱਚੇ ਨਸ਼ੇ ਤੇ ਲੱਗ ਜਾਂਦੇ ਨੇ, ਗਲਤ ਸੰਗਤਾਂ ਤੋਂ ਬਹਿ ਕੇ ਦੇ ਵਿੱਚ ਫਿਰ ਉਹਨਾਂ ਦੀ ਇੱਕ ਮਜਬੂਰੀ ਬਣ ਜਾਂਦੀ ਹੈ, ਸਰੀਰ ਦੇ ਵਿੱਚ ਨਸ਼ਾ ਜਗ੍ਹਾ ਬਣਾ ਲੈਂਦਾ। ਅਸੀਂ ਸਾਰੇ ਹਲਕੇ ਦੇ, ਪੂਰੇ ਪੰਜਾਬ ਦੇ ਪਿੰਡਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਹੇਠ ਅਸੀਂ ਬੇਨਤੀ ਕਰ ਰਹੇ ਹਾਂ, ਹਰ ਇੱਕ ਵਿਧਾਨ ਸਭਾ ਦੇ ਵਿੱਚ ਹਰ ਇੱਕ ਸਾਡੇ ਐਮਐਲਏ ਸਾਹਿਬਾਨ ਪਿੰਡਾਂ ਦੇ ਵਿੱਚ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਜੋ ਮੀਟਿੰਗਾਂ ਚੱਲ ਰਹੀਆਂ ਨੇ, ਇਹੋ ਹੀ ਬੇਨਤੀਆਂ ਕਰ ਰਹੇ ਹਾਂ ਵੀ ਜੇ ਕਿਸੇ ਦਾ ਬੱਚਾ ਕਿਸੇ ਕਾਰਨ ਕਰਕੇ ਨਸ਼ੇ ਤੇ ਲੱਗ ਚੁੱਕਾ ਹੈ, ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ, ਨਸ਼ਾ ਛਡਾਊ ਕੇਂਦਰ ਖੋਲ੍ਹੇ ਨੇ, ਉਹਨਾਂ ਕੇਂਦਰਾਂ ਵਿੱਚ ਆਪਣੇ ਬੱਚੇ ਨੂੰ ਭਰਤੀ ਕਰਵਾਓ ਤਾਂ ਜੋ ਉਸ ਬੱਚੇ ਨੂੰ ਸਹੀ ਇਨਸਾਨ ਬਣਾ ਕੇ ਉਹਦੇ ਪਰਿਵਾਰ ਨੂੰ ਸੌਂਪਿਆ ਜਾਵੇ। ਔਰ ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਨਸ਼ੇ ਦਾ ਦੌਰ ਆਇਆ ਸੀ ਤੇ ਅਜੇ ਵੀ ਥੋੜ੍ਹਾ ਥੋੜ੍ਹਾ ਹੈਗਾ ਹੈ, ਕਾਫੀ ਵੱਡੇ ਪੱਧਰ ਤੇ ਪਿੰਡਾਂ ਦੇ ਵਿੱਚੋਂ ਪਤਾ ਲੱਗ ਰਿਹਾ, ਪਿੰਡਾਂ ਦੇ ਵਿੱਚੋਂ ਸੰਗਤ ਆ ਕੇ ਦੱਸਦੀ ਹੈ ਵੀ ਕਾਫੀ ਵੱਡੇ ਪੱਧਰ ਤੇ ਕੰਟਰੋਲ ਹੋਇਆ। ਫਿਰ ਵੀ ਅਸੀਂ ਸਾਰੀ ਜਿੰਨੀ ਵੀ ਸਾਡੀ ਟੀਮ ਹੈ, ਉਹਨਾਂ ਦੀ ਵੀ ਡਿਊਟੀ ਲੱਗੀ ਹੈ, ਉਹ ਜਿੰਨੇ ਵੀ ਸਾਡੇ ਹਲਕਾ ਵਾਸੀ ਨੇ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਅਪੀਲ ਵੀ ਕਰਦੇ ਹਾਂ, ਸੁਨੇਹਾ ਵੀ ਦਿੰਦੇ ਹਾਂ ਕਿ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿਓ। ਸਾਡੇ ਪਿੰਡਾਂ ਨੂੰ ਰਲ ਮਿਲ ਕੇ ਅਸੀਂ ਤੁਹਾਡੇ ਮੁਹੱਲੇ ਨੂੰ, ਪਿੰਡਾਂ ਨੂੰ, ਸਮਾਜ ਨੂੰ ਨਸ਼ਾ ਮੁਕਤ ਕਰੀਏ ਤਾਂ ਜੋ ਸਾਡਾ ਪੰਜਾਬ ਦੁਬਾਰਾ ਹੱਸਦਾ ਵਸਦਾ ਤੇ ਰੰਗਲਾ ਪੰਜਾਬ ਬਣ ਸਕੇ। ਇਸੇ ਲੜੀ ਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੋਰਟਸ ਦੇ ਖੇਤਰ ਦੇ ਵਿੱਚ ਬੜਾ ਜੋ ਪੰਜਾਬ ਦੇ ਵਿੱਚ ਬੜਾ ਵੱਡਾ ਮਾਣ ਦਿੱਤਾ। ਅੱਜ ਤੋਂ ਕੋਈ ਚਾਰ ਪੰਜ ਦਿਨ ਪਹਿਲੋਂ ਫਤਿਹਗੜ੍ਹ ਚੂੜੀਆਂ ਦੀ ਜੇ ਗੱਲ ਕਰੀਏ, ਛੱਤੀ ਪਿੰਡਾਂ ਦੇ ਵਿੱਚ ਇੱਕ ਬੜੇ ਵੱਡੇ ਕਰੋੜਾਂ ਦੀ ਲਾਗਤ ਦੇ ਨਾਲ ਜਿਹੜੇ ਸਟੇਡੀਅਮ ਬਣਨ ਜਾ ਰਹੇ ਨੇ, ਇਹ ਵੀ ਬੜਾ ਵੱਡਾ ਉਪਰਾਲਾ ਹੈ ਸਰਕਾਰ ਦਾ, ਕਿਉਂਕਿ ਜੇ ਅਸੀਂ ਆਪਣੇ ਬੱਚੇ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਵਿੱਚ ਜੋ ਜੋ ਵੀ ਯੋਗਦਾਨ ਪਾਉਣਾ, ਉਹ ਸਪੋਰਟਸ ਵੀ ਇੱਕ ਬੜਾ ਵੱਡਾ ਉਪਰਾਲਾ ਹੈ। ਪਰ ਹੋਰ ਵੀ ਜਿੰਨੇ ਵੀ ਸਰਕਾਰ ਕੋਲ, ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਉਪਰਾਲੇ ਕੀਤੇ ਜਾਣਗੇ, ਉਹ ਅਸੀਂ ਸਾਰੇ ਹਲਕਾ ਵਾਸੀਆਂ ਨੂੰ ਵਚਨ ਦਿੰਦੇ ਹਾਂ ਕਿ ਨਸ਼ਾ ਖਤਮ ਕਰਨ ਦੇ ਵਿੱਚ ਅਸੀਂ ਦਿਨ ਰਾਤ ਦਿਨ ਰਾਤ ਮਿਹਨਤ ਕਰਾਂਗੇ। ਔਰ ਹਲਕਾ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਜੇ ਕਿਸੇ ਨੇ ਵੀ ਪਬਲਿਕ ਦੇ ਸਾਹਮਣੇ ਜਾਂ ਵਾਰਡ ਦੇ ਵਿੱਚ ਜਾਂ ਪਿੰਡ ਦੇ ਵਿੱਚ ਕਿਸੇ ਦੇ ਸਾਹਮਣੇ ਨਹੀਂ ਦੱਸਣਾ ਚਾਹੁੰਦੇ, ਮੇਰੇ ਘਰ ਦੇ ਵਿੱਚ ਆ ਕੇ ਮੈਨੂੰ ਛੇ ਵਜੇ, ਸੱਤ ਵਜੇ ਮਨੇਰੇ ਕਿਸੇ ਵੀ ਟਾਈਮ ਤੇ ਆ ਕੇ ਪਰਸਨਲ ਤੌਰ ਤੇ ਦੱਸ ਸਕਦੇ ਨੇ, ਡਿਪਟੀ ਸਾਹਿਬ ਨੂੰ ਦੱਸ ਸਕਦੇ ਨੇ, ਐਸਐਚਓ ਸਾਹਿਬ ਨੂੰ ਦੱਸ ਸਕਦੇ ਨੇ। ਇਹ ਮੇਰੀ ਸਾਰੀ ਹਲਕਾ ਵਾਸੀ ਜਿਹੜੇ ਸਾਡੀ ਸਾਡੀ ਟੀਮ ਹੈ, ਉਹਨਾਂ ਨੂੰ ਵੀ ਬੇਨਤੀ ਔਰ ਹਲਕਾ ਵਾਸੀਆਂ ਨੂੰ ਵੀ ਬੇਨਤੀ ਆ ਕਿ ਇਸ ਮੁਹਿੰਮ ਦੇ ਵਿੱਚ ਸਾਥ ਸਾਡਾ ਜ਼ਰੂਰ। ਤਕਰੀਬਨ ਜੋ ਸਾਡੀ WhatsApp ਜੋ ਸਾਨੂੰ ਰਿਪੋਰਟ ਵੇਖਣ ਦੇ ਵਿੱਚ ਆਈ ਕਿ ਕਾਫੀ ਪਿੰਡ ਨੇ ਜਿਹੜੇ ਨਸ਼ਾ ਮੁਕਤ ਹੋ ਚੁੱਕੇ ਨੇ ਔਰ ਬਹੁਤ ਘੱਟ ਪਿੰਡ ਨੇ ਜਿਨ੍ਹਾਂ ਦੇ ਵਿੱਚ ਵੀਹ, ਪੱਚੀ, ਤੀਹ ਪਰਸੈਂਟ ਜਿਹੜੇ ਅਜੇ ਵੀ ਨਸ਼ੇ ਦੇ ਮਰੀਜ਼ ਹੈਗੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਵੀ ਛੇਤੀ ਤੋਂ ਛੇਤੀ ਕੋਸ਼ਿਸ਼ ਕਰਾਂਗੇ ਵੀ ਜਿੰਨੀ ਵੀ ਜਲਦੀ ਕਵਰ ਕੀਤਾ ਜਾ ਸਕੇ। ਇਹੋ ਮੈਂ ਤੁਹਾਨੂੰ ਵੀ ਅਪੀਲ ਕਰ ਕਰਦਾ ਪੱਤਰਕਾਰ ਵੀਰਾਂ ਨੂੰ ਵੀ, ਜੇ ਤੁਹਾਡੇ ਵੀ ਕੋਈ ਸੁਣਨ ਦੇ ਵਿੱਚ ਇਦਾਂ ਦੀ ਗੱਲ ਆਉਂਦੀ, ਤੁਸੀਂ ਵੀ ਸਾਡਾ ਸਾਥ ਦਿਓ। ਪਰ ਮੈਂ ਸਾਰੇ ਹੀ ਸਾਰੇ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਬੱਚਿਆਂ ਨੂੰ, ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਈਏ। ਔਰ ਛੇਤੀ ਕੋਸ਼ਿਸ਼ ਕਰਾਂਗੇ ਵੀ ਛੇਤੀ ਤੋਂ ਛੇਤੀ ਜਿੰਨਾ ਤੱਕ ਅਸੀਂ ਇਹਨੂੰ ਗਰਾਊਂਡ ਲੈਵਲ ਤੱਕ, ਜ਼ੀਰੋ ਲੈਵਲ ਤੱਕ ਨਸ਼ੇ ਨੂੰ ਖਤਮ ਤੱਕ ਨਹੀਂ ਜਾਂਦੇ, ਉਹਨਾਂ ਤੱਕ ਅਸੀਂ ਚੈਨ ਦੀ ਨੀਂਦ ਨਹੀਂ ਸੋਵਾਂਗੇ, ਅਸੀਂ ਆਪਣੇ ਘਰਾਂ ਦੇ ਵਿੱਚ ਬੈਠਾਂਗੇ।
ਜਾਓ ਜੀ, ਲੰਘ ਕੇ ਜਾਓ ਇੱਕ ਵਾਰ।
ਮੇਰੀ ਬੇਨਤੀ ਹੈ ਕਿ ਜਿਹੜੇ ਇਦਾਂ ਦੇ ਕੋਈ ਬਾਰਿਸ਼ ਦੇ ਕਾਰਨ ਬਲੌਕੇਜ ਹੁੰਦੀ ਹੈ ਜਾਂ ਇਦਾਂ ਦੀ ਹੁੰਦੀ ਹੈ ਕੋਈ ਸਾਡੇ ਕੋਲ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਪਰਵਾਹ। ਸਰਕਾਰ ਨੇ, ਸੀਐਮ ਸਾਹਿਬ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ, ਕਿਉਂਕਿ ਕਈ ਕੰਮ ਜਿਹੜੇ ਨੇ ਬੜੇ ਲੰਮੇ ਸਮੇਂ ਦੇ ਅੜੇ ਹੁੰਦੇ ਨੇ, ਲੇਕਿਨ ਉਹਨਾਂ ਦਾ ਕੰਮ ਦਾ ਪ੍ਰੋਸੈਸ ਲੰਮਾ ਹੁੰਦਾ ਹੈ। ਮੈਂ ਬੇਨਤੀ ਕਰਦਾ ਵੀ ਸਰਕਾਰ ਨੇ ਪੰਜ ਕਰੋੜ ਰੁਪਏ ਦੀ ਇੱਕ ਗ੍ਰਾਂਟ ਸਾਨੂੰ ਅਲਾਉਡ ਕੀਤੀ ਹੈ। ਜਿਹੜਾ ਕੋਈ ਇਦਾਂ ਦਾ ਸ਼ਹਿਰ ਦਾ ਕੰਮ, ਜਿੱਦਾਂ ਤੁਸੀਂ ਮੈਨੂੰ ਦੱਸ ਰਹੇ ਜੇ ਵੀ ਗੁਰਦੁਆਰਾ ਸਾਹਿਬ ਦਾ ਕੋਈ ਕੰਮ ਹੈ, ਮੰਦਿਰ ਦਾ ਕੋਈ, ਇਦਾਂ ਦੇ ਜਿਹੜੇ ਛੋਟੇ ਛੋਟੇ ਕੰਮ, ਉਹ ਮੈਨੂੰ ਜ਼ਰੂਰ ਦੱਸੋ, ਉਹਦੇ ਬਾਰੇ ਮੈਨੂੰ ਜ਼ਰੂਰ ਦੱਸੋ।
ਮੰਦਰ ਵੀ ਹੈ ਦੋ ਤਿੰਨ ਸਾਲ।
ਥੋੜੇ ਦਿਨਾਂ ਤੱਕ ਮੈਂ ਜਿਹੜੇ ਛੋਟੇ ਛੋਟੇ ਕੰਮ ਨੇ ਉਹਨਾਂ ਨੂੰ ਮੈਂ ਕਰਵਾ ਦੂੰ। ਜਿਹੜੀ ਮੈਂ ਪੰਜ ਕਰੋੜ ਗ੍ਰਾਂਟ ਦੀ ਗੱਲ ਕੀਤੀ, ਉਹ ਸਪੈਸ਼ਲ ਗ੍ਰਾਂਟ ਹੈ ਵੀ ਉਹ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਮਜਬੂਰਨ ਜਲਦਬਾਜ਼ੀ ਦੇ ਵਿੱਚ ਜਦੋਂ ਕੰਮ ਕਰਨਾ, ਜਿਹੜਾ ਕੋਈ ਪੁਰਾਣਾ ਕੰਮ ਅੜਿਆ ਨਹੀਂ ਹੋ ਸਕਦਾ।
ਉਹਦਾ ਮਜ਼ਾ ਵੀ ਪਿਆ।
ਹੋਰ ਕਰੋੜਾਂ ਰੁਪਈਆਂ ਦੀਆਂ ਗ੍ਰਾਂਟਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਲੱਗ ਵੀ ਚੁੱਕੀਆਂ ਨੇ ਔਰ ਕਰੋੜਾਂ ਰੁਪਈਆਂ ਗ੍ਰਾਂਟਾਂ ਦੀ ਡਿਮਾਂਡ ਭੇਜ ਦਿੱਤੀ ਹੈ। ਔਰ ਕਿਸੇ ਵੀ ਪਿੰਡ ਨੂੰ ਜੋ ਪਿੰਡ ਦੀ ਡਿਮਾਂਡ ਹੋਊਗੀ, ਪਿੰਡ ਦੀ ਡਿਮਾਂਡ ਨੂੰ ਮੁੱਖ ਰੱਖ ਕੇ ਗ੍ਰਾਂਟ ਤੋਂ ਮੰਗ ਮੈਂ।